ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੰਗਤ ਜੀ, ਆਪ ਜੀ ਨੂੰ ਮਿਲ ਗਿਆ। ਜਿਹੜਾ ਮਿਲ ਗਿਆ, ਫਿਰ ਆਪਾਂ ਇਹੀ ਸੋਚੀ ਜਾਣਾ, ਆਇਆ ਸੀ, ਨਹੀਂ ਆਇਆ ਸੀ, ਮਿਲਿਆ, ਨਹੀਂ ਮਿਲਿਆ। ਕੀ ਗੱਲ, ਸ਼ੱਕ ਹੈ? ਜੇ ਸ਼ੱਕ ਨਹੀਂ ਤਾਂ ਫਿਰ ਕਿਉਂ? ਅਸੀਂ ਕਿੰਨੀ ਕੁ ਵਾਰੀ ਇਹ ਡਿਸਕਸ ਕਰਦੇ ਹਾਂ ਕਿ ਮੇਰਾ ਸਰੀਰ ਹੈਗਾ, ਮੇਰਾ ਸਰੀਰ ਹੈਗਾ। ਜੇ ਆਇਆ, ਮਿਲਿਆ, ਨਾ ਮਿਲਿਆ। ਸਤਿਕਾਰਯੋਗ ਭੈਣ ਜੀ ਸੋਚੋ ਵੀ ਇਹ ਗੱਲ ਅੱਜ ਵੀ ਉਸੇ ਤਰ੍ਹਾਂ ਹੀ ਹੈ, ਕੋਈ ਫਰਕ ਨਹੀਂ, ਨਹੀਂ ਬੈਠਾ। ਚਲੋ ਕੋਈ ਨਹੀਂ। ਜਿਨ੍ਹਾਂ ਨੂੰ ਇਸ ਗੱਲ ਦਾ ਯਕੀਨ ਹੈ ਕਿ ਉਹਨਾਂ ਨੂੰ ਮਿਲ ਗਿਆ, ਅੱਜ ਉਹਨਾਂ ਲਈ ਨਹੀਂ ਬੋਲਾਂਗਾ। ਅੱਜ ਕੁਝ ਵਿਚਾਰ ਸਾਂਝੇ ਕਰਾਂਗਾ ਉਹਨਾਂ ਆਂਢੀ ਗੁਆਂਢੀ ਤੇ ਉਹਨਾਂ ਸੱਜਣ ਮਿੱਤਰਾਂ ਲਈ ਜਿਨ੍ਹਾਂ ਨੂੰ ਪਤਾ ਨਹੀਂ, ਜਿਨ੍ਹਾਂ ਨੂੰ ਭਰੋਸਾ ਨਹੀਂ ਕੀ ਚੱਲ ਰਿਹਾ ਹੈ। ਕੀ ਇਹ ਧਰਮ ਪਰਿਵਰਤਨ ਦੀ ਗੱਲ ਚੱਲ ਰਹੀ ਹੈ? ਕੋਈ ਨਵੀਂ ਖੇਡ ਹੈ? ਕੋਈ ਨਵੀਂ ਗੱਲ ਹੈ? ਕੀ ਇਹ ਕਿਹਾ ਜਾ ਰਿਹਾ ਕਿ ਤੁਸੀਂ ਆਪਣਾ ਧਰਮ ਛੱਡ ਕੇ ਇੱਧਰ ਨੂੰ ਆ ਜਾਓ? ਕੀ ਕਿਹਾ ਜਾ ਰਿਹਾ? ਕੀ ਹੈ? ਜਿਸ ਦੀ ਗੱਲ ਕੀਤੀ ਜਾ ਰਹੀ ਹੈ, ਉਹਨੇ ਕੀ ਕਿਹਾ ਸੀ? ਉਹਨੇ ਦਿੱਲੀ ਧਰਮ ਸਟੇਜ ਤੇ ਖੜ ਕੇ ਸਾਫ਼-ਸਾਫ਼ ਕਿਹਾ ਸੀ, ਜਿਸ ਵੀ ਰਹਿਬਰ ਨੂੰ ਤੁਸੀਂ ਮੰਨਦੇ ਹੋ, ਉਹਦੀ ਗੱਲ ਮੰਨ ਲਓ। ਮੁੱਦਾ ਕਦੀ ਵੀ ਧਰਮ ਪਰਿਵਰਤਨ ਦਾ ਨਹੀਂ ਸੀ, ਮੁੱਦਾ ਹਮੇਸ਼ਾ ਹੀ ਧਰਮ ਤੇ ਚੱਲਣ ਦਾ ਸੀ। ਸਤਯੁਗ ਵਿੱਚ ਆਪ ਜੀ ਨੇ ਸੁਣਿਆ ਅਠਾਰਾਂ ਅਵਤਾਰ ਹੋਏ, ਉਹਨਾਂ ਦੀ ਜ਼ਿਆਦਾ ਹਿਸਟਰੀ ਸੰਸਾਰ ਦੇ ਵਿੱਚ ਨਹੀਂ ਬੋਲੀ ਜਾਂਦੀ, ਸੋ ਇਸ ਕਰਕੇ ਆਪਾਂ ਤ੍ਰੇਤਾ ਤੋਂ ਸ਼ੁਰੂ ਕਰਾਂਗੇ। ਸ਼੍ਰੀ ਰਾਮ ਜੀ ਆਏ, ਉਹਨਾਂ ਨੇ ਆ ਕੇ ਕੀ ਕਿਹਾ? ਕਿ ਇਹ ਕਿਹਾ ਕਿ ਪੁਰਾਣੇ ਧਰਮ ਗ੍ਰੰਥ ਗਲਤ ਸੀ ਤੇ ਮੈਂ ਸਹੀ ਹਾਂ? ਜਾਂ ਇਹ ਕਿਹਾ ਸੀ ਸੰਸਾਰ ਵਾਲਿਓ ਤੁਸੀਂ ਭਟਕ ਗਏ ਜੇ, ਸਹੀ ਰਸਤਾ ਇਹ ਹੈ? ਸ਼੍ਰੀ ਕ੍ਰਿਸ਼ਨ ਜੀ ਆਏ, ਕੀ ਉਹਨਾਂ ਨੇ ਇਹ ਕਿਹਾ ਕਿ ਰਾਮ ਗਲਤ ਸੀ? ਜਾਂ ਉਹਨਾਂ ਨੇ ਇਹ ਕਿਹਾ ਕਿ ਸ਼੍ਰੀ ਰਾਮ ਜੀ ਤਾਂ ਸਹੀ ਸੀ, ਤੁਸੀਂ ਭਟਕ ਗਏ?
ਆ ਜਿਹੜੇ ਮੇਰੀ ਗੱਲ ਮੰਨ ਰਹੇ ਆ, ਇਹ ਸਹੀ ਆ। ਮੈਂ ਦੁਬਾਰਾ ਤੋਂ ਤੁਹਾਨੂੰ ਰਿਮਾਈਂਡ ਕਰਵਾ ਰਿਹਾ ਅਸਲ 'ਚ ਗੱਲ ਕੀ ਹੈ। ਬਾਕੀ ਪਰਮੇਸ਼ਵਰ ਦੀ ਮਰਜ਼ੀ ਆ, ਜਦੋਂ ਜਿਹੜਾ ਜੀ ਕਰੇ ਉਹੀ ਹੁਕਮ ਦੇਵੇ। ਆਤਮਾ ਨੇ ਕਿਉਂ ਮੰਨਣਾ, ਇਸ ਬਾਰੇ ਆਪਾਂ ਬਾਅਦ 'ਚ ਵਿਚਾਰ ਕਰਾਂਗੇ। ਜੋ ਅੱਜ ਕਹਿੰਦੇ ਕਿ ਸਾਰਿਆਂ ਨੇ ਪੁੱਠੇ ਖੜਨਾ ਸਤਸੰਗ ਦੇ ਟਾਈਮ ਤੇ, ਤੇ ਖੜਨਾ ਕਿਉਂ ਖੜਨਾ? ਮੇਰੇ ਖਸਮ ਦਾ ਉਹਦੀ ਰਜ਼ਾ ਆ ਯਾਰ, ਮੈਨੂੰ ਉਹਨਾਂ ਪਿਆਰ। ਕਿਉਂ ਬੈਠੇ ਆ, ਕਿਉਂ ਚਿੱਟਿਆਂ 'ਚ ਬੈਠੇ ਆ, ਕਿਉਂ ਚੀਜ਼ਾਂ ਛੱਡੀਆਂ, ਕਿਉਂ ਪਿਆਰ ਕਰਦੇ ਆ, ਕਿਉਂ ਸਤਿਕਾਰ ਕਰਦੇ ਆ, ਕਿਉਂ ਸੇਵਾ ਕਰਦੇ ਆ? ਕਿਉਂਕਿ ਉਹਨੂੰ ਪਸੰਦ ਆ ਤੇ ਅਸੀਂ ਉਹਨੂੰ ਪਿਆਰ ਕਰਦੇ ਹਾਂ। ਹੁਣ ਅਗਲਾ ਪ੍ਰਸ਼ਨ ਇੱਕ ਬੜਾ ਸੋਹਣਾ ਖੜਾ ਹੁੰਦਾ। ਆਪ ਜੀ ਨੇ ਸੁਣਿਆ ਕਿ ਚੌਵੀਂ ਅਵਤਾਰ ਆਇਆ, kalki ਅਵਤਾਰ ਆਇਆ, ਮੈਂ ਕਿਵੇਂ ਮੰਨ ਲਵਾਂ? ਕੋਈ ਦਿੱਕਤ ਨਹੀਂ, ਨਾ ਮੰਨ ਲਓ। ਉਹਨੇ ਆ ਕੇ ਇਹ ਨਹੀਂ ਸੀ ਕਿਹਾ ਕਿ ਆ ਜਿਹੜਾ ਮੇਰਾ ਸਰੀਰ ਖੜਾ ਇਹੀ ਸਭ ਕੁਛ ਹੈ। ਕਿਹਾ ਸੀ ਬੇਸ਼ੱਕ, ਪਰ ਉਹ ਸਰੀਰ ਖਤਮ ਹੋ ਜਾਂਦੇ। ਉਹਨੇ ਕਿਹਾ ਸੀ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ ਇਸ਼ਟ ਮੰਨਣਾ। ਕਿਹੜਾ ਨਿਰਗੁਣ ਜੋਤ? ਜਿਹੜਾ ਸਦਾ ਰਹਿੰਦਾ, ਜਿਸ ਦਾ ਸ਼ਬਦ ਸੁਰਤ, ਜਿਸ ਦੀ ਧਾਰ ਦੇ ਵਿੱਚੋਂ ਚੌਵੀ ਅਵਤਾਰ, ਤੇਈ ਅਵਤਾਰ ਮਾਫ ਕਰਨਾ, ਦਸ ਗੁਰੂ ਸਾਹਿਬਾਨ ਤੇ ਤਿੰਨ ਪੈਗੰਬਰ ਆਏ। ਜੇ ਆਪ ਜੀ ਇਹ ਗੱਲ ਨਹੀਂ ਮੰਨਣਾ ਚਾਹੁੰਦੇ ਕਿ ਪਰਮੇਸ਼ਵਰ ਆਇਆ ਤੇ ਏਦਾਂ ਕਿੱਦਾਂ ਹੋ ਸਕਦਾ ਮੈਨੂੰ ਨਹੀਂ ਮਿਲਿਆ, ਇਹਦਾ ਮਤਲਬ ਇਹ ਹੈ ਕਿ ਆਪ ਜੀ ਦਾ ਪਿਆਰ ਜ਼ਿਆਦਾ, ਆਪ ਜੀ ਦਾ ਵਿਸ਼ਵਾਸ ਹੈ ਕਿ ਜੇ ਆਊਗਾ ਤਾਂ ਮੈਨੂੰ ਮਿਲੂਗਾ। ਇਹ ਵੀ ਤਾਂ ਹੋ ਸਕਦਾ ਕਿ ਅੱਜ ਆਪ ਜੀ ਨੂੰ ਦੱਸ ਰਿਹਾ ਹੋਵੇ ਕਿਸੇ ਸਰੀਰ ਦੇ ਰਾਹੀਂ ਕਿ ਮੈਂ ਆਇਆ। ਚਲੋ ਕੋਈ ਗੱਲ ਨਹੀਂ, ਆਪ ਦਾ ਪਿਆਰ ਹੈ, ਆਪ ਨਹੀਂ ਮੰਨਣ ਨੂੰ ਤਿਆਰ, ਨਾ ਮੰਨੋ, ਕੋਈ ਫਰਕ ਨਹੀਂ ਪੈਣਾ। ਫਰਕ ਕਿਸ ਗੱਲ ਨਾਲ ਪੈਣਾ? ਜੇ ਅੱਜ ਇੱਥੇ ਸਾਰੇ ਜਾਣੇ ਬੈਠੇ ਨੇ, ਕੁਛ ਅੱਖਾਂ ਦੇਖਣਗੀਆਂ ਕਿ ਇੱਕ ਖਾਲੀ ਸਿੰਘਾਸਨ ਨੂੰ ਮੱਥਾ ਟੇਕੀ ਜਾ ਰਹੇ ਨੇ, ਸ਼ਾਇਦ ਉੱਤੇ ਫੋਟੋ ਉਹਨੂੰ ਟੇਕ ਰਹੇ ਨੇ। ਕੁਛ ਵਿਚਾਰਧਾਰਕ ਏਦਾਂ ਸੋਚਣਗੇ ਨਹੀਂ, ਕਿਸੇ ਨੂੰ ਸਾਖਿਆਤ ਮੰਨਿਆ ਜਾ ਰਿਹਾ, ਉਹਨੂੰ ਸਾਹਮਣੇ ਇੰਨਾ ਪਿਆਰ ਕੀਤਾ ਜਾ ਰਿਹਾ ਕਿ ਉਹ ਪਿਆਰ ਦੇ ਲਈ ਉੱਥੇ ਪ੍ਰਗਟ ਹੋ ਰਿਹਾ ਤੇ ਜਿਹੜੇ ਨਮਸਕਾਰ ਕਰ ਰਹੇ ਨੇ ਉਹਨਾਂ ਨੂੰ ਦਿਖ ਵੀ ਰਿਹਾ। ਹੁਣ ਪ੍ਰਸ਼ਨ ਇਹ ਹੈ ਕਿ ਆਪ ਜੀ ਨੂੰ ਕਿੱਦਾਂ ਦਿਖੇ ਤੇ ਕਿੱਦਾਂ ਦਾ ਦਿਖੇ? ਕਿਸੇ ਇੱਕ ਸਪੈਸੀਫਿਕ ਰੂਪ ਦਾ, ਇੱਦਾਂ ਦਾ, ਉਦਾਂ ਦਾ, ਕਿੱਦਾਂ ਦਾ, ਉਹ ਹੈ ਕਿੱਦਾਂ ਦਾ? ਤੇ ਆਪ ਜੀ ਨੇ ਤਾਂ ਇਹ ਵੀ ਸੁਣਿਆ ਹੋਊਗਾ ਕਿ ਜੀਂਦੇ ਜੀ ਤਾਂ ਮਿਲਦਾ ਨਹੀਂ। ਬਹੁਤ ਵਾਰੀ ਇਹ ਵੀ ਵਿਚਾਰ ਸੁਣੇ ਨੇ, ਜੇ ਜਿਉਂਦੇ ਜੀ ਨਹੀਂ ਮਿਲਦਾ ਤਾਂ ਫਿਰ ਕੀ ਧਰਮ ਗ੍ਰੰਥ ਸਾਰੇ ਝੂਠ ਆ? ਜੇ ਆਪ ਜੀ ਦੀ ਪਹੁੰਚ ਕਿਸੇ ਮੰਤਰੀ ਤੱਕ ਹੋਵੇ, ਕਿਸੇ ਮੰਤਰੀ ਨਾਲ, ਚਲੋ ਚੀਫ ਮਿਨਿਸਟਰ ਲਾ ਲੈਂਦੇ ਹਾਂ, ਮੰਨ ਲਓ ਆਪ ਦਾ ਬੜਾ ਪਿਆਰ ਆ ਚੀਫ ਮਿਨਿਸਟਰ ਨਾਲ ਤੇ ਤੁਸੀਂ ਕਹਿੰਦੇ ਮੈਂ ਉਹ ਤੋਂ ਕੋਈ ਵੀ ਕੰਮ ਕਢਵਾ ਸਕਦਾ, ਤਾਂ ਤੁਸੀਂ ਕਿਸੇ ਦਾ ਕੰਮ ਕਰਵਾ ਸਕਦੇ ਹੋ ਤੋਂ, ਪਰ ਕਿਸੇ ਦਾ ਕੰਮ ਤਾਂ ਉਹ ਤਾਂ ਹੀ ਕਰੂ ਪਹਿਲਾਂ ਜੇ ਤੁਹਾਡੇ ਕਰਦਾ ਹੋਊ। ਸੋ ਹੀ ਗੱਲ ਹੈ।
ਸੰਸਾਰ ਵਿਚਾਰ ਰੱਖਦਾ ਹੈ ਕਿ ਕੋਈ ਮਰ ਜਾਏਗਾ, ਸਰੀਰ ਛੱਡ ਜਾਏਗਾ, ਉਸ ਤੋਂ ਬਾਅਦ ਅਸੀਂ ਸਿਫਾਰਸ਼ ਪਾ ਕੇ ਉਹਨੂੰ ਪਾਰ ਲਾ ਦਾਂਗੇ, ਉਹਨੂੰ ਰੱਬ ਨਾਲ ਮਿਲਾ ਦਾਂਗੇ, ਜਦ ਕਿ ਆਪ ਮਿਲ ਨਹੀਂ ਪਾ ਰਹੇ। ਜਿਹਦੇ ਤੱਕ ਆਪਣੀ ਆਵਾਜ਼ ਨਹੀਂ ਪਹੁੰਚ ਰਹੀ, ਆਪਣੇ ਲਈ ਕੋਈ ਕੰਮ ਨਹੀਂ ਕਰ ਰਿਹਾ ਜਿਹੜਾ, ਉਹ ਤੁਹਾਡੇ ਕਹਿਣ ਤੇ ਕਿਸੇ ਦਾ ਕਿਉਂ ਕਰੇ? ਵੈਸੇ ਵੀ ਸਿੱਖ ਧਰਮ ਦੇ ਵਿੱਚ ਵੀ ਇਸ ਚੀਜ਼ ਦਾ ਤਾਂ ਕੋਈ ਰਿਵਾਜ ਹੈ ਹੀ ਨਹੀਂ ਕਿ ਮਰਨ ਤੋਂ ਬਾਅਦ ਭੋਗ ਪਾਉਣੇ ਆ। ਦਸਮ ਗੁਰੂ ਸਾਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਥਾਪਿਆ ਸੀ। ਗੁਰੂ ਗ੍ਰੰਥ ਸਾਹਿਬ ਜੀ ਨੇ ਕੀ ਕਿਹਾ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਦਿੱਤਾ, ਸੰਗਤਾਂ ਨੇ ਮੰਨਿਆ। ਅੱਗੇ ਅੱਗੇ ਸਮਾਂ ਆਉਂਦਾ ਗਿਆ, ਮੀਰੀ ਪੀਰੀ ਦੀਆਂ ਤਲਵਾਰਾਂ ਪੈਂਦੀਆਂ ਗਈਆਂ, ਸੰਗਤਾਂ ਨੇ ਮੰਨਿਆ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਨਾਮ ਦਿੱਤਾ, ਕਿਉਂਕਿ ਉਹ ਦਸਮ ਗੁਰੂ ਸੀ। ਉਹਨਾਂ ਨੇ ਜੋ ਕਿਹਾ ਸਿੱਖਾਂ ਨੇ ਮੰਨਿਆ। ਉਸ ਤੋਂ ਬਾਅਦ ਉਹ ਗੁਰੂ ਕਿਸ ਨੂੰ ਸਥਾਪਿਤ ਕਰਕੇ ਗਏ? ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਵੀ ਕਿਤੇ ਵੀ ਲੜਨ ਦੀ, ਬਦਲਾ ਲੈਣ ਦੀ, ਗੁੱਸਾ ਕਰਨ ਦੀ ਸਿੱਖਿਆ ਨਹੀਂ। ਉਹਦੇ ਵਿੱਚ ਫਿਰ ਨਿਮਾਣੇ ਹੋਣ ਦੀ ਸਿੱਖਿਆ ਹੈ। ਸੋ ਗਿਆਰ੍ਹਵੇਂ ਗੁਰੂ ਸਾਹਿਬਾਨ ਜੋ ਸਿੱਖੀ ਦੇ ਨੇ, ਉਹਨਾਂ ਨੇ ਫਿਰ ਨਿਮਾਣੇ ਹੋਣ ਦੀ ਗੱਲ ਕਰਤੀ, ਫਿਰ ਉਹੀ ਗੱਲ ਕਰਤੀ ਜਿਹੜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਅਤੇ ਕੀ ਗੁਰੂ ਗ੍ਰੰਥ ਸਾਹਿਬ ਨੇ ਕੋਈ ਨਾਮ ਦੱਸਿਆ ਜਪਣ ਵਾਲਾ? ਬਿਲਕੁਲ ਦੱਸਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ, ਸੋਹੰ ਸੋ ਜਾਪੋ ਹੈ ਜਾਪ, ਜਾ ਕੋ ਲਿਪਤ ਨ ਪੁੰਨ ਔਰ ਪਾਪ। ਮੁੱਦਾ ਇਸ ਸੰਸਾਰ ਤੋਂ ਬਾਹਰ ਨਿਕਲਣ ਦਾ, ਮੁੱਦਾ ਉਸ ਪਰਮਾਤਮਾ ਦੇ ਨਾਲ ਲੀਨ ਹੋਣ ਦਾ, ਮੁੱਦਾ ਇਸ ਤ੍ਰੈਗੁਣ ਮਾਇਆ ਚੋਂ ਬਾਹਰ ਨਿਕਲਣ ਦਾ। ਤ੍ਰੈ ਗੁਣ ਮਾਇਆ, ਇਹ ਜਿਹੜੀ ਮਾਇਆ ਆ, ਜਿਹੜੀ ਛਲਣੀ ਆ, ਜਿਹੜੀ ਕੂੜੀ ਹੈ, ਸਰਬ ਧਰਮ ਗ੍ਰੰਥਾਂ ਦੇ ਵਿੱਚ ਮਾਇਆ ਨੂੰ ਕੂੜੀ ਦੱਸਿਆ ਗਿਆ, ਉਹ ਤ੍ਰੈ ਗੁਣ ਮਾਇਆ ਦਾ ਰੂਪ ਹੈ। ਤ੍ਰੈ ਗੁਣ ਦੇ ਵਿੱਚ ਤੀਜਾ ਗੁਣ ਸਤੋ ਗੁਣ ਹੁੰਦਾ। ਜੇਕਰ ਅਸੀਂ ਸਤੋ ਗੁਣ ਦੇ ਵਿੱਚ ਫਸੇ ਹੋਏ ਹਾਂ, ਜੇ ਅਸੀਂ ਇਹ ਕਹਿ ਰਹੇ ਹਾਂ ਕਿ ਮੈਂ ਚੰਗਾ ਕੰਮ ਕਰਾਂ, ਮੈਂ ਚੰਗਾ ਕੰਮ ਕਰਾਂ, ਮੈਂ ਚੰਗਾ ਕੰਮ ਕਰਾਂ, ਤਾਂ ਉਹਦੇ ਵਿੱਚ ਦੋ ਗਲਤੀਆਂ ਨੇ। ਪਹਿਲੀ ਗੱਲ ਤਾਂ ਮੈਂ ਆਉਂਦੀ ਹੈ, ਜੋ ਕਿ ਹੰਕਾਰ ਦਾ ਰੂਪ ਹੈ। ਇਹ ਵਿਚਾਰ ਆਉਂਦਾ ਕਿ ਮੈਂ ਕੁਛ ਕਰ ਸਕਦਾ। ਦੂਜਾ ਚੰਗੇ ਕਰਮਾਂ ਦੀ ਗੱਲ ਆਉਂਦੀ ਹੈ ਕਿ ਮੈਂ ਕੋਈ ਚੰਗੇ ਕੰਮ ਕਰਕੇ ਮੈਂ ਕੁਛ ਹਾਸਲ ਕਰ ਲਵਾਂ, ਜਦ ਕਿ ਅਸਲ ਦੇ ਵਿੱਚ ਇਸ ਮਾਇਆ ਤੋਂ ਬਾਹਰ ਨਿਕਲਣਾ ਸੀ। ਸੋ ਕੀ ਚੰਗੇ ਕਰਮ ਨਹੀਂ ਕਰਨੇ ਚਾਹੀਦੇ? ਬੇਸ਼ੱਕ ਨਹੀਂ ਕਰਨੇ ਚਾਹੀਦੇ। ਇਸ ਕਰਕੇ ਨਹੀਂ ਕਰਨੇ ਚਾਹੀਦੇ ਕਿ ਮੈਨੂੰ ਕੋਈ ਫਾਇਦਾ ਹੋਊਗਾ, ਇਸ ਕਰਕੇ ਕਰਨੇ ਚਾਹੀਦੇ ਕਿਉਂਕਿ ਮੇਰੇ ਬਾਪ ਨੂੰ, ਮੇਰੇ ਖਸਮ ਨੂੰ ਪਸੰਦ ਨੇ, ਕਿਉਂਕਿ ਸਾਨੂੰ ਉਹਦੇ ਨਾਲ ਪਿਆਰ ਹੈ।
ਸੰਸਾਰ ਜਪਜੀ ਸਾਹਿਬ ਦਾ ਪਾਠ ਕਰਦਾ ਹੈ, ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ। ਸੁਖਮਨੀ ਸਾਹਿਬ ਦਾ ਪਾਠ ਕਰਨ ਦਾ ਮਤਲਬ ਕੀ ਦੱਸਿਆ ਜਾਂਦਾ? ਕਿ ਸੁੱਖ ਮਿਲਣਗੇ। ਕੀ ਸੰਸਾਰ ਸੁਖੀ ਹੋਇਆ? ਤਿੰਨ ਪ੍ਰਸ਼ਨ ਖੜੇ ਹੁੰਦੇ ਆ। ਜਾਂ ਤਾਂ ਸੰਸਾਰ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ, ਜਾਂ ਤਾਂ ਉਹ ਸੁਖੀ ਹੋ ਜਾਏਗਾ, ਜਾਂ ਫਿਰ ਉਹ ਗੱਲ ਝੂਠ ਹੈ, ਜਾਂ ਫਿਰ ਕਰਨ ਦੇ ਵਿੱਚ ਜਾਂ ਸਮਝਣ ਦੇ ਵਿੱਚ ਕੋਈ ਗੜਬੜ ਹੈ। ਸੋ ਸੁਖਮਨੀ ਸਾਹਿਬ ਤਾਂ ਝੂਠ ਨਹੀਂ, ਉਹ ਤਾਂ ਸੱਚ ਹੈ। ਫਰਕ ਕਿੱਥੇ ਹੈ? ਫਰਕ ਹੈ ਅਸੀਂ ਇਸ ਗੱਲ ਨੂੰ ਨਹੀਂ ਸਮਝਦੇ ਕਿ ਸੁੱਖ ਹੈ ਕੀ। ਅਸੀਂ ਇਸ ਝੂਠੀ ਰਚਨਾ, ਜਗ ਰਚਨਾ ਸਭ ਝੂਠ ਹੈ। ਇਸ ਝੂਠੀ ਰਚਨਾ ਦੇ ਵਿੱਚ ਉਸ ਨਟੂਏ ਨੇ ਇੱਕ ਨਾਟਕ ਰਚਿਆ, ਅਸੀਂ ਉਹਦੇ ਵਿੱਚ ਐਕਟਰ ਛੋਟੇ ਛੋਟੇ ਰੋਲ ਅਦਾ ਕਰ ਰਹੇ ਹਾਂ। ਅਸੀਂ ਬਸ ਉਸ ਆਪਣੇ ਰੋਲ ਨੂੰ ਚੱਜ ਨਾਲ ਅਦਾ ਕਰਨਾ ਤੇ ਜੋ ਕਹੀ ਜਾਂਦਾ ਅਸੀਂ ਕਰੀ ਜਾਣਾ। ਤੇ ਸੁੱਖ ਅਸਲੀ ਇਹ ਹੈ, ਇੱਕ ਭਗਤ ਆਤਮਾ ਦਾ, ਇੱਕ ਜੀਵ ਆਤਮਾ ਦਾ ਦੁੱਖ ਸਿਰਫ ਇੱਕ ਹੁੰਦਾ ਪਰਮਾਤਮਾ ਤੋਂ ਦੂਰੀ ਦਾ। ਜੇ ਉਸ ਤੋਂ ਬਿਨਾਂ ਕਿਸੇ ਵੀ ਹੋਰ ਦੁੱਖ ਨੂੰ ਦੂਰ ਕਰਨ ਲਈ ਤੁਰਾਂਗੇ, ਸੰਸਾਰੀ ਦੁੱਖ ਉਹ ਦੂਰ ਕਰਦਾ ਜਾਊਗਾ, ਪਰ ਅਸਲੀ ਦੁੱਖ ਫਿਰ ਦੂਰ ਨਹੀਂ ਹੋਏਗਾ। ਜੇ ਸਤੋ ਗੁਣ ਦੇ ਵਿੱਚ ਆ ਕੇ ਅਸੀਂ ਇਹ ਮੰਗੀਏ ਕਿ ਮੈਂ ਪੂਜਾ ਕੀਤੀ, ਭਗਤੀ ਕੀਤੀ, ਦਾਨ ਪੁੰਨ ਕੀਤਾ ਤਾਂ ਮੈਨੂੰ ਆਹ ਵਾਲਾ ਫਲ ਮਿਲੇ, ਤਾਂ ਸੰਸਾਰੀ ਫਲ ਮਿਲਦੇ ਰਹਿਣਗੇ, ਪਰ ਉਹਦੇ ਦਰਗਾਹ ਦੇ ਵਿੱਚ ਗੱਲ ਨਹੀਂ ਬਣੇਗੀ। ਮਿਲਣ ਦਾ ਫਾਇਦਾ ਕੀ ਹੈ? ਕੀ ਫਾਇਦਾ ਇਸ ਗੱਲ ਦਾ? ਕਿਉਂ ਮਿਲੀਏ ਫਿਰ ਜੇ ਸੁੱਖ ਨਹੀਂ ਤਾਂ? ਸੁੱਖ ਭਾਣੇ ਵਿੱਚ ਚੱਲਣ ਤੇ ਆਉਂਦੇ। ਸਮਾਂ ਥੋੜਾ ਹੈ, ਸੋ ਆਪਾਂ ਦੋ ਮੁੱਦਿਆਂ ਤੇ ਗੱਲ ਮੁਕਾਵਾਂਗੇ। ਭਗਤੀ, ਨਾਮ, ਧਿਆਨ, ਚਾਰ ਯੁੱਗ ਲੋਕੀ ਕਰਦੇ ਆਏ, ਹਜ਼ਾਰਾਂ ਸਾਲਾਂ ਦੀਆਂ ਭਗਤੀਆਂ ਕੀਤੀਆਂ, ਖੂਹਾਂ 'ਚ ਲਟਕ ਕੇ ਭਗਤੀਆਂ ਕੀਤੀਆਂ, ਬਹੁਤ ਪੁੰਨ ਦਾਨ ਕੀਤੇ, ਪਰ ਜਿਹੜਾ ਕਿ ਆਪਾਂ ਮੁੱਦਾ ਖੜਾ ਕੀਤਾ ਸੀ ਕਿ ਪਰਮਾਤਮਾ ਨੂੰ ਸਾਖਿਆਤ ਸਾਹਮਣੇ ਲੈ ਆਉਣਾ ਤੇ ਉਹਦੇ ਨਾਲ ਮਿਲਣੀ ਕਰ ਲੈਣੀ, ਜਿੱਦਾਂ ਦਾ ਉਹ ਹੈ ਅਸਲ 'ਚ ਉਸ ਰੂਪ ਦੇ ਵਿੱਚ, ਉਹ ਨਹੀਂ ਹੋਇਆ। ਜੇ ਨਹੀਂ ਹੋਇਆ ਤਾਂ ਫਿਰ ਆਪਾਂ ਕੀ ਕਰਨਾ ਤੇ ਕਿੱਦਾਂ ਕਰਨਾ? ਪਰਮੇਸ਼ਵਰ ਨੇ ਜਣਾਇਆ ਕਿ ਪਰਮੇਸ਼ਵਰ ਨੂੰ ਪਾਉਣ ਦੇ ਸਿੰਪਲ ਜੇ ਚਾਰ ਨੁਕਤੇ। ਪਾਉਣਾ ਨਹੀਂ ਹੈ, ਉਹ ਪਹਿਲਾਂ ਹੀ ਸਾਡਾ ਹੈ। ਜਿੱਦਾਂ ਆ ਹੱਥ ਹੈ, ਇਹਦੇ ਵਿੱਚ ਇੱਕ ਉਂਗਲ ਹੈ, ਉਂਗਲ ਨਹੀਂ ਕਹਿ ਸਕਦੀ ਕਿ ਮੈਂ ਚਰਨਪ੍ਰੀਤ ਹਾਂ, ਪਰ ਮੈਂ ਕਹਿ ਸਕਦਾ ਕਿ ਆ ਮੈਂ ਹਾਂ। ਪਰਮੇਸ਼ਵਰ ਕਹਿ ਰਿਹਾ ਕਿ ਇਹ ਸਾਰਾ ਕੁਝ ਮੇਰਾ ਵਿਸਥਾਰ ਹੈ, ਮੈਂ ਹਾਂ। ਇਸ ਗੱਲ ਨੂੰ ਸਮਝਣਾ ਸਿਰਫ ਇਹ ਨਹੀਂ ਕਿ ਮੇਰੇ ਅੰਦਰ ਰੱਬ ਆ ਤਾਂ ਮੈਂ ਰੱਬ ਹਾਂ, ਸਾਰਾ ਕੁਝ ਹਰ ਜੀਵ ਦੇ ਅੰਦਰ ਉਹ ਪਰਮਾਤਮਾ ਹੈ, ਅਸੀਂ ਉਹਦੇ ਅੰਸ਼ ਹਾਂ। ਜੇ ਮੇਰੇ ਸਰੀਰ ਦਾ ਇੱਕ ਅੰਗ ਮੇਰੇ ਤੋਂ ਅਲੱਗ ਹੋ ਕੇ ਚੱਲੇ ਤੇ ਕਹੇ ਕਿ ਮੈਂ ਕੋਈ ਹੋਰ ਆ ਤੇ ਸਰੀਰ ਕੋਈ ਹੋਰ ਆ, ਤਾਂ ਨਾ ਉਹ ਬਚਦਾ ਤਾਂ ਨਾ ਮੇਰਾ ਕੋਈ ਫਾਇਦਾ। ਇਸੇ ਤਰ੍ਹਾਂ ਪਰਮੇਸ਼ਵਰ ਤੋਂ ਜਦੋਂ ਆਤਮਾ ਦੂਰ ਹੁੰਦੀ ਆ ਤਾਂ ਪਰਮੇਸ਼ਵਰ ਨੂੰ ਵੀ ਦੁੱਖ ਹੁੰਦਾ ਤੇ ਆਤਮਾ ਤਾਂ ਭਟਕ ਜਾਂਦੀ ਹੈ। ਇਹ ਨਹੀਂ ਕਹਿਣਾ ਕਿ ਰੱਬਾ ਤੂੰ ਮੈਨੂੰ ਮਿਲ, ਉਹ ਤਾਂ ਮਿਲਿਆ, ਉਹ ਤਾਂ ਵੇਟ ਕਰ ਰਿਹਾ, ਉਹ ਤਾਂ ਇੰਤਜ਼ਾਰ ਕਰ ਰਿਹਾ ਕਦੋਂ ਉਹਦੀਆਂ ਬਣਾਈਆਂ ਹੋਈਆਂ ਆਤਮਾ ਉਹਦੇ ਦਰਵਾਜ਼ੇ ਤੇ ਦਸਤਕ ਦੇਣ ਤੇ ਉਹ ਆ ਕੇ ਜੱਫੀ ਪਾ ਕੇ ਮਿਲੇ। ਸੋ ਸਭ ਤੋਂ ਪਹਿਲਾ ਨੁਕਤਾ, ਉਸ ਪਰਮੇਸ਼ਵਰ ਨੂੰ ਆਪਣਾ ਆਪ, ਆਪਣਾ ਬਾਪ, ਆਪਣਾ ਵਿਸਥਾਰ, ਉਹਦਾ ਇੱਕ ਛੋਟਾ ਜਿਹਾ ਅੰਸ਼ ਹੋਣ ਦਾ ਅਹਿਸਾਸ ਕਰਕੇ ਉਹਦੇ ਨਾਲ ਪਿਆਰ ਕਰਨਾ। ਪਿਆਰ ਕਰਨਾ ਕਿੱਦਾਂ ਦਾ ਪਿਆਰ? ਜਿੱਦਾਂ ਇੱਕ ਜਵਾਨ ਨਾਰੀ ਦਾ ਖਸਮ ਮਰ ਜਾਵੇ ਤਾਂ ਉਹ ਵਿਰਲਾਪ ਕਰਦੀ ਹੈ ਕਿ ਹਾਏ ਤੇਰੇ ਬਿਨਾਂ ਨਹੀਂ ਸਰਦਾ, ਜਾਂ ਤਾਂ ਤੂੰ ਆ ਜਾ ਨਹੀਂ ਤਾਂ ਮੈਨੂੰ ਵੀ ਲੈ ਜਾ। ਸੋ ਆਤਮਾ ਦਾ ਵਿਰਲਾਪ ਹੁੰਦਾ ਹੈ। ਸੋ ਕਿਉਂਕਿ ਪਿਆਰ ਹੈ, ਦੂਜਾ ਨੁਕਤਾ, ਕਿਉਂਕਿ ਪਿਆਰ ਹੈ ਇਸ ਕਰਕੇ ਉਹਦੀ ਗੱਲ ਮੰਨਣੀ। ਗੱਲ ਤਾਂ ਬੜੀ ਦੁਨੀਆ ਮੰਨਦੀ ਹੈ ਪਰ ਡਰ ਕੇ ਮੰਨਦੀ ਹੈ। ਜੇ ਤੁਹਾਡੇ ਤੇ ਦੋ ਬੱਚੇ ਹੋਣ, ਜੇ ਆਪ ਜੀ ਦੇ ਦੋ ਬੱਚੇ ਹੋਣ, ਇੱਕ ਡਰ ਡਰ ਕੇ ਆਪ ਜੀ ਦੀ ਗੱਲ ਮੰਨੇ, ਇੱਕ ਪਿਆਰ ਤੇ ਆਪ ਦੀ ਇੱਜ਼ਤ ਕਰਨ ਲਈ ਗੱਲ ਮੰਨੇ, ਤੁਹਾਨੂੰ ਕਿਹੜਾ ਪਿਆਰਾ ਲੱਗੇਗਾ? ਉਸ ਬਾਪ ਨੂੰ ਉਹ ਬੱਚੇ ਪਿਆਰੇ ਲੱਗਦੇ ਆ, ਉਹ ਜੀਵਾਤਮਾਵਾਂ ਪਿਆਰੀਆਂ ਲੱਗਦੀਆਂ ਜਿਹੜੀਆਂ ਉਹਦੇ ਪਿਆਰ ਲਈ ਉਹਦੀ ਗੱਲ ਮੰਨਦੀਆਂ। ਤੀਜਾ, ਕਿਉਂਕਿ ਉਹਦੇ ਨਾਲ ਪਿਆਰ ਹੈ ਤਾਂ ਜੋ ਕਰਦੇ ਉਹੀ ਠੀਕ। ਇਸ ਚੀਜ਼ ਦੀ ਐਗਜ਼ਾਮਪਲ ਅਕਸਰ ਆਸ਼ਿਕ ਮਸ਼ੂਕ ਤੇ ਗਾਣਿਆਂ ਦੇ ਵਿੱਚ ਆਉਂਦੀ ਹੈ ਕਿ ਤੇਰੇ ਨਾਲ ਬੜਾ ਪਿਆਰ ਹੈ, ਤੂੰ ਜੋ ਕਰਦੇ ਮੈਨੂੰ ਉਹੀ ਚੰਗਾ, ਤੂੰ ਜਿੱਦਾਂ ਦਾ ਮੈਨੂੰ ਉਹੀ ਚੰਗਾ, ਤੂੰ ਜਿੱਦਾਂ ਰੱਖ ਲੈ ਮੈਂ ਉਦਾਂ ਹੀ ਚੰਗੀ। ਇਹ ਚੀਜ਼ ਪਰਮਾਤਮਾ ਦੇ ਨਾਲ ਕਰਨੀ ਹੈ ਆਤਮਾ ਨੇ। ਕਿਉਂ ਕਰਨੀ ਹੈ? ਪਿਆਰ ਕਰਕੇ, ਡਰ ਕੇ ਨਹੀਂ, ਲਾਲਚ ਲਈ ਨਹੀਂ, ਸੱਚਖੰਡ ਜਾਣ ਦਾ ਲਾਲਚ ਨਹੀਂ, ਪਿਆਰ ਲਈ। ਜੇ ਪਿਆਰ ਲਈ ਕਰਾਂਗੇ ਤਾਂ ਉਹ ਇੱਥੇ ਆ ਜਾਏਗਾ, ਸੱਚਖੰਡ ਇੱਥੇ ਹੈ। ਚੌਥਾ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ ਉਹ ਹਰ ਕਿਸੇ ਦੇ ਵਿੱਚ ਹੈ, ਕੋਈ ਕੁਛ ਨਹੀਂ ਕਰਦਾ, ਕਰਤਾ ਪੁਰਖ ਉਹ ਹੈ, ਸਭ ਕੁਛ ਕਰਨ ਕਰਾਉਣ ਵਾਲਾ ਉਹ ਹੈ। ਤਾਂ ਜੇ ਆਪ ਜੀ ਨਾਲ ਕੋਈ ਦੁਰਵਿਵਹਾਰ ਵੀ ਕਰਦਾ ਹੈ ਤਾਂ ਗੁੱਸਾ ਨਹੀਂ ਕਰਨਾ। ਜਿਵੇਂ ਕਿ ਆਪਾਂ ਪਹਿਲਾਂ ਵਿਚਾਰ ਕੀਤੀ ਸੀ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਫਰਮਾਇਆ ਸੀ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਅੰਕਿਤ ਹੈ, ਪਿਆਰ ਕਰਨਾ ਹਰ ਜੀਵ ਆਤਮਾ ਨਾਲ ਉਸ ਦਾ ਰੂਪ ਸਮਝ ਕੇ ਪਿਆਰ ਕਰਨਾ। ਆਪਾਂ ਕਿਸੇ ਨੂੰ ਇੰਨਾ ਪਿਆਰ ਨਹੀਂ ਕਰ ਸਕਦੇ ਕਿ ਅੱਧੇ ਬਾਡੀ ਨੂੰ ਕਿਸੇ ਨੂੰ, ਕੋਈ ਜਿਵੇਂ ਆਪਣੇ ਪਰਿਵਾਰ ਦਾ ਮੈਂਬਰ ਹੋਵੇ, ਅੱਧੇ ਨੂੰ ਪਿਆਰ ਕਰ ਲਿਆ ਤੇ ਉਹਦੀ ਲੱਤ ਨੂੰ ਜਾਂ ਉਹਦੀ ਬਾਂਹ ਨੂੰ ਜਾਂ ਉਹਦੇ ਮੂੰਹ ਨੂੰ ਪਿਆਰ ਨਹੀਂ ਕੀਤਾ, ਬਾਕੀ ਨੂੰ ਕਰ ਲਿਆ। ਅੱਜ ਜੋ ਅਸੀਂ ਸੰਸਾਰ ਦੇਖਦੇ ਹਾਂ ਪਰਮੇਸ਼ਵਰ ਦਾ ਰੂਪ ਹੈ, ਉਹਦਾ ਸਰੂਪ ਹੈ। ਜੇ ਹੈ ਤਾਂ ਹਰ ਕਿਸੇ ਨੂੰ ਉਹਦਾ ਰੂਪ ਸਮਝ ਕੇ ਪਿਆਰ ਕਰਨਾ। ਸੋ ਪਿਆਰ ਉਸ ਪਰਮੇਸ਼ਵਰ ਨਾਲ, ਪਿਆਰ ਕਰਕੇ ਉਹਦੀ ਗੱਲ ਮੰਨਣੀ, ਉਹਦਾ ਹੁਕਮ ਮੰਨਣਾ, ਪਿਆਰ ਦੇ ਕਰਕੇ ਉਹਦੇ ਭਾਣੇ 'ਚ ਚੱਲਣਾ ਅਤੇ ਹਰ ਜੀਵ ਦੇ ਵਿੱਚ ਉਹਨੂੰ ਦੇਖਣਾ ਤੇ ਹਰ ਜੀਵ ਨਾਲ ਹੀ ਉਦਾਂ ਪਿਆਰ ਕਰਨਾ ਜਿੱਦਾਂ ਉਹਦੇ ਨਾਲ ਕਰਨਾ। ਇੱਥੇ ਆਪ ਜੀ ਪਾਸੋਂ ਮੈਂ ਚਾਹਾਂਗਾ, ਜੇਕਰ ਆਪ ਦੇ ਹਿਰਦੇ ਨੂੰ ਕੋਈ ਠੇਸ ਪਹੁੰਚੀ ਹੋਵੇ, ਮਾਫ ਕਰਨਾ, ਪਰੰਤੂ ਵਿਚਾਰ ਜ਼ਰੂਰ ਕਰਨਾ। ਤੇ ਇੱਕ ਛੋਟਾ ਜਿਹਾ ਪ੍ਰਸ਼ਨ ਹੋਰ ਆ ਜਾਂਦਾ ਹੈ ਕਿ ਅਸੀਂ ਕਿਵੇਂ ਮੰਨੀਏ ਕਿ ਕੋਈ ਆਇਆ? ਉਸ ਦਾ ਉੱਤਰ ਬੜਾ ਸੌਖਾ ਹੈ। ਜਦੋਂ ਪਿਆਰ ਨਾਲ ਉਹਨੂੰ ਸਾਹਮਣੇ ਖੜਾ ਕਰ ਲੋਗੇ, ਨਹੀਂ ਵੀ ਖੜਾ ਕਰੋਗੇ ਤਾਂ ਵੀ ਕੋਈ ਗੱਲ ਨਹੀਂ, ਪਿਆਰ ਨਾਲ ਉਹ ਤੋਂ ਆਪ ਹੀ ਪੁੱਛ ਲਓ ਕਿ ਰੱਬਾ, ਕੋਈ ਕਹਿ ਰਿਹਾ ਸੀ ਕਿ ਤੂੰ ਆਇਆ ਸੀ, ਜੇ ਸੱਚੀ ਆਇਆ ਤਾਂ ਮੈਨੂੰ ਵੀ ਦੱਸ ਕਿੱਦਾਂ ਦਾ ਹੋ ਕੇ ਆਇਆ ਸੀ। ਜੇ ਉਸ ਪਿਆਰ, ਉਸ ਅਹਿਸਾਸ ਜਿਹੜੀ ਆਪਾਂ ਗੱਲ ਕੀਤੀ ਹੈ, ਜੇ ਉਸ ਦੇ ਨਾਲ ਉਹਨੂੰ ਬੁਲਾਓਗੇ, ਉਸ ਨਾਲ ਉਸ ਤੋਂ ਪੁੱਛੋਗੇ, ਤਾਂ ਇਹ ਦਾਅਵਾ ਕਰਦਾ, ਉਸ ਖਸਮ ਤੇ ਮਾਣ ਕਰਕੇ, ਉਸ ਬਾਪ ਤੇ ਮਾਣ ਕਰਕੇ ਦਾਅਵਾ ਕਰਦਾ, ਉਹ ਆਊਗਾ, ਉਹ ਦੱਸੂਗਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।